ਟਾਂਡਾ ਦੇ ਨਜ਼ਦੀਕ ਪੈਂਦੇ ਪਿੰਡ ਦਾਤਾ ਦੇ ਲੈਫਟੀਨੈਂਟ ਅਰੁਣਵੀਰ ਸਿੰਘ ਦਾ ਸਰਕਾਰੀ ਸਨਮਾਨਾਂ ਨਾਲ ਸੰਸਕਾਰ ਕੀਤਾ ਗਿਆ, ਜਿਨ੍ਹਾਂ ਦੀ ਗੋਆ ਵਿਖੇ ਬੀਤੇ ਦਿਨ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ। ਕਰੀਬ 24 ਸਾਲ ਦੇ ਲੈਫਟੀਨੈਂਟ ਅਰੁਣਵੀਰ ਸਿੰਘ ਜੋ 2020 ਵਿੱਚ ਨੇਵੀ ਵਿੱਚ ਬਤੌਰ ਸਬ ਲੈਫਟੀਨੈਂਟ ਭਰਤੀ ਹੋਏ ਸਨ, ਜਿਨ੍ਹਾਂ ਦੀ ਇਸ ਭਰਤੀ ਤੇ ਪਰਿਵਾਰ ਤੇ ਪੂਰਾ ਇਲਾਕਾ ਫੁੱਲਿਆ ਨਹੀਂ ਸਮਾ ਰਿਹਾ ਸੀ। ਲੈਫਟੀਨੈਂਟ ਅਰੁਣਵੀਰ ਸਿੰਘ ਦੀ ਵੈਸਟਰਨ ਬਾਈਪਾਸ ਗੋਆ ਵਿਖੇ ਸੜਕ ਹਾਦਸੇ ਵਿੱਚ ਬੀਤੇ ਦਿਨ ਦਰਦਨਾਕ ਮੌਤ ਹੋ ਗਈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਏ ਲੈਫਟੀਨੈਂਟ ਆਨੰਦ ਪਰਾਗੇ, ਅਨੁਜ ਮਿਨਹਾਸ, ਸਚਿਨ ਅੰਡੋਰਾ ਅਫਸਰ ਸਾਹਿਬ ਜੋ ਅਰੁਣਵੀਰ ਸਿੰਘ ਦੀ ਲਾਸ਼ ਨੂੰ ਨਾਲ ਲੈ ਕੇ ਆਏ ਸਨ। ਉਹਨਾਂ ਨੇ ਦੱਸਿਆ ਕਿ ਤਿੰਨ ਵਿਅਕਤੀਆਂ ਕਾਰ ਵਿੱਚ ਜਾ ਰਹੇ ਸਨ, ਜਿਨ੍ਹਾਂ ਵਿੱਚ ਦੋ ਦੀ ਮੌਕੇ ਤੇ ਮੌਤ ਹੋ ਗਈ ਜਦਕਿ ਇੱਕ ਜ਼ਖਮੀ ਹੋ ਗਿਆ। ਅਰੁਣਵੀਰ ਸਿੰਘ ਨਾਲ ਫਰੀਦਾਬਾਦ ਦੇ ਲੈਫਟੀਨੈਂਟ ਦੀ ਵੀ ਮੌਕੇ ਤੇ ਮੌਤ ਹੋ ਗਈ। ਇਸ ਮੌਕੇ ਮਾਤਾ ਸੁਰਿੰਦਰ ਕੌਰ, ਪਿਤਾ ਸਾਬਕਾ ਸੂਬੇਦਾਰ ਅਮਰੀਕ ਸਿੰਘ ਨੇ ਵੀ ਸਲਾਮੀ ਦਿੱਤੀ, ਜਦਕਿ ਫੌਜ ਦੇ ਅਫਸਰਾਂ ਤੋਂ ਇਲਾਵਾ ਐਮਐਲਏ ਜਸਵੀਰ ਸਿੰਘ, ਡੀਐਸਪੀ ਜਗਦੀਸ਼ ਸਿੰਘ ਅਤਰੀ ਆਦਿ ਨੇ ਵੀ ਸਲਾਮੀ ਦਿੱਤੀ। ਇਸ ਮੌਕੇ ਇਲਾਕੇ ਦੇ ਰਾਜਨੀਤਿਕ, ਧਾਰਮਿਕ ਸ਼ਖਸੀਅਤਾਂ ਵੀ ਵੱਡੀ ਗਿਣਤੀ ਵਿੱਚ ਹਾਜ਼ਰ ਸਨ।
ਮੇਰਾ ਨਾਮ ਐਕਸ ਸੂਬੇਦਾਰ ਮੇਜਰ ਅਮਰੀਕ ਸਿੰਘ।
ਕੀ ਹੋਇਆ ਜੀ?
ਇਹ ਮੇਰਾ ਬੇਟਾ ਗੋਆ ਕਾਰਵਾਰ ਇਹਦਾ ਸ਼ਿਪ ਸੀ, ਉਹਦੇ ਵਿੱਚ ਡਿਪਲੋਇਡ ਸੀ ਆਈਐਨਐਸ ਤੇਗ, ਔਰ ਉਹਨੂੰ ਜੁਆਇਨ ਕਰਨ ਵਾਸਤੇ ਗੋਆ ਤੋਂ ਜਾ ਰਿਹਾ ਸੀ। ਸਵੇਰੇ 6:30 ਵਜੇ ਇਹਨਾਂ ਦਾ ਐਕਸੀਡੈਂਟ ਹੋ ਗਿਆ। ਇਹਦੇ ਨਾਲ ਦੋ ਅਫਸਰ ਹੋਰ ਸੀ।
ਅੱਛਾ ਜੀ।
ਤੇ ਤੇ ਉਹ ਦੋਨਾਂ, ਤਿੰਨਾਂ ਦੇ ਵਿੱਚੋਂ ਦੋਨਾਂ ਦੀ ਮੌਤ ਹੋ ਗਈ, ਮੇਰੇ ਬੇਟੇ ਦੀ ਔਰ ਇੱਕ ਲੈਫਟੀਨੈਂਟ ਕਮਾਂਡਰ ਗੁਸਾਈ ਸਾਹਿਬ ਸੀ, ਉਹਦੀ ਡੈਥ ਹੋ ਗਈ ਹੈ ਔਨ the spot. ਔਰ ਜੋ ਡਰਾਈਵ ਕਰ ਰਿਹਾ ਸੀ ਸਬ ਲੈਫਟੀਨੈਂਟ, ਉਹ ਕ੍ਰਿਟੀਕਲ ਕੰਡੀਸ਼ਨ ਹੈ।
ਠੀਕ ਹੈ। ਇਹ ਕਿੰਨੇ ਭਰਾ ਸੀਗੇ ਅਰੁਣਵੀਰ?
ਇਹ ਦੋ ਭਰਾ ਹੈ। ਇੱਕ ਵੱਡਾ ਬੇਟਾ ਮੇਰਾ ਜੋ ਹੈ ਉਹ ਕੈਨੇਡਾ, ਕਰਨਵੀਰ ਸਿੰਘ, ਇਹ ਅਰੁਣਵੀਰ ਸਿੰਘ ਸੀ। ਇਹਦੀ ਤਕਰੀਬਨ ਸਰਵਿਸ 8.5 ਸਾਲ ਹੋਈ।
ਠੀਕ ਆ ਸਰ। ਇਹਦਾ ਵਿਆਹ ਹੋਇਆ ਸੀ ਜੀ ਅਰੁਣ?
ਨਹੀਂ ਜੀ ਨਹੀਂ, ਕੁਆਰਾ ਸੀ।
ਅੱਜ ਬਹੁਤ ਹੀ ਸਾਡੇ ਇਲਾਕੇ ਦਾ ਹੋਣਹਾਰ ਗੱਭਰੂ ਸੈਦਪੁਰ ਦਾਤੇ ਦਾ, ਜੋ ਕਿ ਨੇਵੀ ਦੇ ਵਿੱਚ ਲੈਫਟੀਨੈਂਟ ਸੀਗਾ, ਐਕਸੀਡੈਂਟ ਦੇ ਕਾਰਨ ਉਹਦੀ ਮੌਤ ਕਹਿ ਲਈਏ ਅਚਾਨਕ ਹੋ ਗਈ ਆ ਔਰ ਪੂਰੇ ਇਲਾਕੇ ਦੇ ਵਿੱਚ ਬੜਾ ਸੋਗ ਵਾਲੀ ਲਹਿਰ ਆ ਕਿ ਅਨਮੈਰਿਡ ਸੀ, 24 ਸਾਲ ਦੀ ਉਮਰ ਸੀਗੀ। ਦੋ ਭਰਾ, ਇੱਕ ਕੈਨੇਡਾ ਰਹਿੰਦਾ ਸੀ, ਇੱਕ ਇੱਥੇ ਸੀ। ਪਿਤਾ ਫੌਜ ਦੇ ਵਿੱਚ ਹੀ ਸੀਗੇ, ਤਾਂ ਸੈੱਟ ਕਰਕੇ ਪਰਿਵਾਰ ਨੂੰ ਪਿੰਡ ਇੱਥੇ ਮੂਵ ਹੋਏ ਸੀਗੇ। ਤਾਂ ਅੱਜ ਕੋਈ ਵੀ ਅੱਖ ਇੱਦਾਂ ਦੀ ਨਹੀਂ ਸੀ ਜਿਹੜੀ ਨਾ ਭਰੀ ਹੋਵੇ, ਪਰ ਪਰਮਾਤਮਾ ਕਿਰਪਾ ਕਰੇ। ਜਿਉਂਦੇ ਜੀ ਮਾਂ-ਬਾਪ ਨੂੰ ਜਦੋਂ ਬੱਚੇ ਦੀ ਲਾਸ਼ ਮੋਢੇ ਤੇ ਚੱਕਣੀ ਪੈਂਦੀ, ਇਹਦੇ ਨਾਲੋਂ ਹੋਰ ਕੋਈ ਭਾਰਾ ਦੁੱਖ ਨਹੀਂ ਹੁੰਦਾ। ਮੈਂ ਤਾਂ ਉਸ ਪ੍ਰਭੂ ਦੇ ਚਰਨਾਂ 'ਚ ਅਰਦਾਸ ਕਰੂੰਗਾ, ਸੱਚੇ ਪਾਤਸ਼ਾਹ ਇਹਨਾਂ ਨੂੰ ਬਲ ਦੇਵੇ, ਹਿੰਮਤ ਦੇਵੇ। ਜੇ ਇਦਾਂ ਦਾ ਦੁੱਖ ਪਾਇਆ ਤੇ ਕਟਾਉਣਾ ਵੀ ਸੱਚੇ ਪਾਤਸ਼ਾਹ ਨੇ ਹੀ ਆ, ਉਹਦੀ ਕਿਰਪਾ ਤੋਂ ਬਿਨਾਂ ਤਾਂ ਦੁੱਖ ਨਹੀਂ ਕੱਟਿਆ ਜਾਂਦਾ। ਤਾਂ ਮੈਂ ਆਸ ਕਰਦਾ ਸੱਚੇ ਪਾਤਸ਼ਾਹ ਜ਼ਰੂਰ ਹਿੰਮਤ ਬਖਸ਼ਣਗੇ ਇਹਨਾਂ ਨੂੰ, ਜਿਹੜਾ ਇਹ ਦੁੱਖ ਕੱਟਿਆ ਜਾਵੇ, ਥੋੜ੍ਹਾ ਹੋ ਜਾਏ, ਕਿਉਂਕਿ ਕਹਿਣ ਨੂੰ ਹੁੰਦਾ ਆ ਪਰ ਇਹ ਦੁੱਖ ਬਹੁਤ ਭਾਰੀ ਹੁੰਦਾ ਆ। ਤਾਂ ਬੜੀ ਇਲਾਕੇ ਦੀਆਂ ਸਾਰੀਆਂ ਮਹਾਨ ਹਸਤੀਆਂ, ਸਾਡਾ ਪ੍ਰਸ਼ਾਸਨ ਸਾਰਾ ਇੱਥੇ ਆਇਆ ਹੋਇਆ।